ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੋ ਨਗ ਪਾਲਕ ਬੱਸੀਆਂ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦਿੰਦੇ ਹਾਂ। ਬਈ ਸਤਿ ਸ੍ਰੀ ਅਕਾਲ, ਨਾਮ ਐਡਰੈਸ ਕਨਫਰਮ ਕਰਵਾ ਦਿਓ ਵੀਰੇ ਆਪਣਾ।
ਟੇਕ ਸਿੰਘ ਜੀ।
ਨਾਮ ਟੇਕ ਸਿੰਘ, ਪਿੰਡ ਹੈਗਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ।
ਪਿੰਡ ਧੌਲਾ ਜੀ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਹੈਗਾ ਦੋਸਤੋ ਵੀਰ ਦਾ 9914806203। ਤੇ ਟੇਕ, ਜਿਹੜੀ ਆਪਾਂ ਸਕਰੀਨ ਤੇ ਵੀਰੇ ਪਹਿਲੇ ਨੰਬਰ ਤੇ ਬੱਸੀ ਦੇਖੀ ਜਾਂਦੇ ਹੈਗੇ, ਇਹਦੇ ਟੀਕਾ ਟੂਕਾ ਭਰਾਇਆ ਹੋਇਆ?
ਨਹੀਂ, ਇਹਦੇ ਭਰਾਇਆ ਨਹੀਂ ਜੀ, ਇਹਦੇ ਭਰਾ ਨਹੀਂ।
ਟੀਕਾ ਹਜੇ ਭਰਾਇਆ ਨਹੀਂਗਾ।
ਹਾਂ ਜੀ, ਹਾਂ।
ਤੇ ਖੋਲ ਲੈ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਦੋਸਤੋ ਟੇਕ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਚੰਗਾ ਕੱਦ ਕਾਠ ਦੋਸਤੋ ਬੱਸੀ ਦਾ, ਚੰਗਾ ਪ੍ਰਿੰਟ ਹੈਗਾ ਤੇ ਸਮੀ ਹੋਈ ਬੱਸੀ ਹੈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਰੇਟ ਹੋਣਗੇ ਵੀਡੀਓ ਦੇ ਵਿੱਚ, ਵੀਰ ਟੇਕ ਨਾਲ ਜ਼ਰੂਰ ਕੰਟੈਕਟ ਕਰ ਲਿਓ। ਤੋਰੇ ਤਾਰੇ ਦੀ ਹੈਗੀ ਐਨ ਬਿਲਕੁਲ ਸਾਫ਼, ਪੂਰਾ ਬੋਡੀ weight ਆ ਦੋਸਤੋ ਬੱਸੀ 'ਚ। ਬਾਕੀ ਥਣਾਂ ਦੋਨਾਂ ਬੱਸੀਆਂ ਦੇ ਚਾਰ ਚਾਰ ਨੇ, ਕੋਈ ਫੋਟ ਸੰਗ ਨਹੀਂ, ਚੰਗਾ ਲੈਗ ਸਕੋਰ ਹੈਗਾ। ਮਤਲਬ ਵੀ ਟੀਕਾ ਭਰਾਉਣ ਦੇ ਬਿਲਕੁਲ ਐਨ ਬੱਸੀਆਂ ਕਾਬਲ ਨੇਗੀਆਂ, ਚਾਰ ਹੀ ਥਣ ਨੇ ਦੋਨਾਂ ਬੱਸੀਆਂ ਦੇ, ਕੋਈ ਫੋਟ ਸੰਗ ਨਹੀਂ ਹੈਗੀ। ਤੇ ਜਿਹੜੀ ਟੇਕ ਵੀਰੇ ਆਪਾਂ ਦੂਜੇ ਨੰਬਰ ਤੇ ਬੱਸੀ ਦੇਖੀ ਜਾਂਦੇ ਹੈਗੇ, ਇਹਦੇ ਟੀਕਾ ਭਰਾਇਆ ਹੋਇਆ ਕਿੰਨਾ ਕੁ ਟਾਈਮ ਹੋ ਗਿਆ?
ਇਹਦੇ ਭਰਾ ਹੈ ਟੀਕਾ ਜੀ। ਇਹਦੇ ਹੋ ਗਿਆ ਸਵਾ ਮਹੀਨਾ ਟੀਕਾ ਭਰਾਏ ਨੂੰ ਜੀ।
ਦੋਸਤੋ ਦੂਜੇ ਨੰਬਰ ਵਾਲੀ ਬੱਸੀ ਦੇ ਮੰਨ ਲਓ ਵੀਰ ਕਹਿੰਦਾ ਵੀ ਟੀਕਾ ਭਰਾਏ ਨੂੰ ਸਵਾ ਮਹੀਨਾ ਹੋ ਗਿਆ। ਪਹਿਲੇ ਨੰਬਰ ਵਾਲੀ ਨੂੰ ਕੱਦ ਕਾਠ ਵੀ ਚੰਗਾ ਹੈਗਾ, ਬਾਕੀ ਫੇਸ ਕੁਆਲਿਟੀ ਤੇ ਲੈਗ ਸਕੋਰ ਬਹੁਤ ਚੰਗਾ ਹੈਗਾ। ਸਮੀਆਂ ਪਲੀਆਂ ਬੱਸੀਆਂ ਨੇ, ਜੇ ਇਹ ਟੀਕੇ ਤੇ ਰਹਿ ਗਈਆਂ ਤਾਂ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ, ਨਹੀਂ ਅਗਲੀ ਹੀਟ ਤੇ ਬੱਸੀਆਂ ਨੇ ਪੱਕਾ ਹੀ ਗੱਭਣ ਹੋ ਜਾਣਾ, ਕਿਉਂਕਿ ਸਮੀਆਂ ਪਲੀਆਂ ਬੱਸੀਆਂ ਨੇ। ਤੇ ਟੇਕ ਵੀਰੇ ਇਹਨੂੰ ਵੀ ਖੋਲ ਲੈ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਇਹ ਵੀ ਚੈੱਕ ਕਰਵਾ ਦਈਏ। ਬਾਕੀ ਵੱਡੀ ਗੱਲ ਦੋਸਤੋ ਸੀਲ ਸ਼ਾਂਤ ਨੇਗੀਆਂ, ਕੋਈ ਲੱਤ ਛੱਡ ਵਾਲਾ ਨਹੀਂ ਕੰਮ ਹੈਗਾ। ਝੋਲੀ ਦਾ ਦੇਖ ਸਕਦੇ ਥਣ ਦੋਸਤੋ ਚਾਰ ਹੀ ਨੇ, ਦੋਨਾਂ ਬੱਸੀਆਂ ਦੇ ਚਾਰ ਚਾਰ ਥਣ ਨੇਗੇ। ਵੱਡਾ ਕੱਦ ਕਾਠ, ਜਿਵੇਂ ਬੱਸੀਆਂ 'ਚ ਆਪਾਂ ਕਹਿੰਦੇ ਨੇ ਵੀ ਛੋਟੀਆਂ ਨਹੀਂ ਹੈਗੀਆਂ, ਫੁੱਲ ਵੱਡੇ ਕੱਦ ਕਾਠ ਵਾਲੀਆਂ ਬੱਸੀਆਂ ਨੇ, ਪੂਰਾ ਬੋਡੀ weight ਹੈ ਤੇ ਬਿਲਕੁਲ ਐਨ ਜੈਨੂਅਨ ਜਿਹਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਟੇਕ ਨਾਲ ਜ਼ਰੂਰ ਕੰਟੈਕਟ ਕਰ ਲਿਓ। ਪਿੰਡ ਹੈਗਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਤੇ ਵੀਰੇ ਰੇਟ ਕੀ ਕੀਤਾ ਟੇਕ?
ਰੇਟ ਇਹ ਦੋਨਾਂ ਬੱਚਿਆਂ ਦਾ 40,000।
ਦੋਸਤੋ ਦੋਨਾਂ ਬੱਸੀਆਂ ਦਾ ਰੇਟ ਕਹਿੰਦਾ ਵੀਰ ਕਹਿੰਦਾ ਵੀ ਆਪਾਂ 40,000 ਕੀਤਾ, 40,000 ਚੋਂ ਘਰੇ ਆਏ ਬੰਦੇ ਦਾ ਮਾਣ ਤਾਨ ਜ਼ਰੂਰ ਹੋਊਗਾ। ਤੇ ਜੇ ਕੋਈ ਵੀਰ ਅੱਡੋ ਅੱਡੀ ਲੈਂਦਾ ਗਾ ਤਾਂ ਉਹਨਾਂ ਦੇ ਰੇਟ ਅੱਡੋ ਅੱਡੀ ਹੋਣਗੇ ਕਿ ਸੇਮ ਹੀ ਨੇ?
ਇਹ ਅੱਡੋ ਅੱਡੀ ਹੋ ਜਾਣਗੇ ਜੀ, ਉਹ 18,000 ਦੀ ਦੇ ਦਾਂਗੇ, ਆ 22 ਦੀ।
ਦੋਸਤੋ ਵੀਰ ਕਹਿੰਦਾ ਵੀ ਪਹਿਲੀ ਬੱਸੀ 18,000 ਦੀ ਦੇ ਦਾਂਗੇ, ਜਿਹੜੀ ਤੇ ਟੀਕਾ ਭਰਾਇਆ ਹੋਇਆ ਗਾ ਇਹ 22,000 ਦੀ ਦੇ ਦਾਂਗੇ। ਜੇ ਕੋਈ 10-12 ਦਿਨਾਂ ਨੂੰ ਵੀਰ ਕਹਿੰਦਾ ਵੀ ਚੈੱਕ ਕਰਵਾ ਕੇ ਲੈ ਕੇ ਜਾਣੀ ਚਾਹੁੰਦਾ ਤਾਂ ਚੈੱਕ ਕਰਵਾ ਕੇ ਵੀ ਦੇ ਦਾਂਗੇ। ਕਿੱਟ ਨਾਲ ਚੈੱਕ ਪਾਸ ਹੁੰਦੀਆਂ ਨੇ, ਜੇ ਕਿਸੇ ਮੇਰੇ ਵੀਰ ਨੇ ਕਿੱਟ ਨਾਲ ਚੈੱਕ ਕਰਨੀ ਹੈ, ਕਿਉਂਕਿ ਸਵਾ ਕੁ ਮਹੀਨਾ ਹੋ ਗਿਆ, ਮਹੀਨੇ ਦੇ ਲਗਭਗ ਕਿੱਟ ਨਾਲ ਚੈੱਕ ਵੀ ਹੋ ਜਾਂਦੀਆਂ ਨੇਗੀਆਂ। ਤੇ ਪਹਿਲੇ ਨੰਬਰ ਵਾਲੀ ਦਾ ਮੁੱਲ 18,000, ਦੂਜੇ ਨੰਬਰ ਵਾਲੀ ਦਾ ਮੁੱਲ 22,000, ਜੋੜੇ ਦਾ ਮੁੱਲ ਹੈਗਾ ਦੋਸਤੋ 40,000। 40,000 ਚੋਂ ਮਾਣ ਤਾਨ ਤੁਹਾਡਾ ਘਰੇ ਆਏ ਬੰਦੇ ਦਾ ਹੋਊਗਾ, ਰੇਟ ਕੋਈ ਫਿਕਸ ਨਹੀਂ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਦੁਬਾਰੇ ਫੇਰ ਬੋਲ ਦੇਣਾ, 9914806203, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।